ਕੀ ਨਾ ਹੀ ਤੁਹਾਡੇ ਪੁੱਤ ਦਾ ਕੀ ਗੱਲ ਹੋਈ ਜੀ ਵੈਂਡਰ ਸੀ ਮੇਰੇ ਪੁੱਤ ਦਾ ਨਾ ਜੋ ਹੈ ਕੀ ਗੱਲ ਹੋਈ ਜੀ ਉੱਥੇ ਕੋ ਹੋ ਗਿਆ ਐਕਸੀਡੈਂਟਾਂ ਦੇ ਹੋਇਆ ਔਰ ਪਤਾ ਨਹੀਂ ਜਿਹੜਾ ਦਾਨ ਕੀ ਹੋਇਆ ਹੈ ਹਾਂ ਤੇ ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲ ਹਾਂ ਸਰਕਾਰ ਕੋ ਕੀ ਮੰਗ ਕਰਦੇ ਆਈ ਨਹੀਂ ਸਾਡਾ ਪੁੱਤ ਆਵੇ ਇੱਧਰ ਆਈ ਪੁੱਤ ਨੂੰ ਵੇਖੀਏ ਆਪਣੇ ਨੂੰ ਆਪਣੇ ਪੁੱਤ ਨੂੰ ਮਰੀ ਲਤੀਆ ਵੀ ਹੋਰ ਮੇਰੇ ਪੋਤੇ ਵੀ ਹੋਰ ਸਾਰੇ ਹੋਣੇ ਕਿੰਨਾ ਟਾਈਮ ਹੋ ਗਿਆ ਹੈ ਕਿਰੇ ਨੂੰ ਜੀ ਗਿਆ ਨੂੰ ਚਾਹੇ 2 ਮਹੀਨੇ ਵੀ ਹੋ ਗਏ ਹਨ ਜਿੰਦਰਾ ਨੂੰ ਸੋ ਵੀ ਨਹੀਂ ਲੱਗੂਗਾ ਦੋ ਕੁ ਮਹੀਨੇ ਹੋਏ ਆ ਦੋ ਕੁ ਮਹੀਨੇ ਹੋਏ ਮੈਂ ਪਤ ਨੂੰ ਲੈਣ ਨੂੰ ਅੱਜ ਕੰਮ ਕਰਦੇ ਜੀ ਹੁਣ ਮੇਰੇ ਕੋਲ ਨਹੀਂ ਆ ਗਿਆ ਹਟ ਕੀ ਨਾਮ ਹੈ ਕੀ ਗੱਲ ਹੋਈ ਜੀ ਇਹ ਬਰਿੰਦਰ ਸਿੰਘ ਹੀ ਇਸ ਤਰ੍ਹਾਂ ਬਾਹਰ ਗਿਆ ਹੈ 8 ਸਾਲੀ ਪਹਿਲਾਂ ਆਇਆ ਹੈ ਦੋ ਛੋਟੀਆਂ ਛੋਟੀਆਂ ਗੁੱਡੀਆਂ ਇਹ ਜੀਆਂ ਕਿਹੜੇ ਦੇਸ਼ ਗਏ ਆ ਆਸਟ੍ਰੇਲੀਆ ਹੀ ਠੀਕ ਹੈ ਡਰਾਈਵਰੀ ਕਰਦਾ ਸੀ ਉੱਥੇ ਗਿਆ ਵੀਰ ਜੀ ਆਪਣੀ ਗੱਡੀ ਦੇ ਰੋਜ਼ਗਾਰ ਦੇ ਜਿੱਤਰਾ ਗਾ ਰੋਜ਼ ਜਾਂਦਾ ਉੱਥੋਂ ਸਿਡਨੀ ਗਿਆ ਹੈ ਉੱਥੇ ਇਹਨਾਂ ਕੋਈ ਪਾਣਾ ਵਰਤ ਗਿਆ ਹੁਣ ਪਤਾ ਨਹੀਂ ਲੱਗਦਾ ਵੀ ਐਕਸੀਡੈਂਟ ਹੋ ਗਿਆ ਕਿ ਚਾਹ ਕਿਸੇ ਤੀਖੀ ਗੀਅਰ ਨਾਲ ਪਾਣਾ ਵਰਤਿਆ ਤੁਹਾਨੂੰ ਜਿਹੜਾ ਫੋਨ ਆਇਆ ਉੱਤੇ ਕੀ ਦੱਸਿਆ ਗਿਆ ਫੋਨ ਤੇ ਸਾਨੂੰ ਇਹੋ ਕਹਿਆ ਗਿਆ ਵੀ ਐਕਸੀਡੈਂਟ ਹੋਇਆ ਹੈ ਤੇ ਇਹ ਤਾਂ ਹੀ ਆਨੇ ਆ ਵੀ ਗਵਰਨਮੈਂਟ ਨੂੰ ਸਰਕਾਰ ਨੂੰ ਵੀ ਸਾਡੀ ਉਹਨਾਂ ਦੀ ਕੋਈ ਡੈਪ ਜਿਹੜੀ ਬਾਡੀ ਆ ਉਹ ਕੋਈ ਸਾਡੀ ਕਿਸੇ ਤਰੀਕੇ ਨਾਲ ਸਾਡੀ ਹੈਲਪ ਕੀਤੀ ਜਾਵੇ ਤੇ ਸਾਨੂੰ ਦੋ ਇੱਥੇ ਪੰਜਾਬ ਚ ਦਿੱਤੀ ਜਾਵੇ ਤੇ ਹੀ ਆਪਣੇ ਪੁੱਤ ਦੇ ਜਿਹੜੇ ਬਾਕੀ ਆ ਜੋ ਉਹਦਾ ਕਰ ਲਈਏ ਕੀ ਗੱਲ ਹੋਈ ਜੀ ਅਵਿੰਦਰ ਸਿੰਘ ਸਰਦਾਰ ਨਰਮ ਸਿੰਘ ਦਾ ਬੇਟਾ ਮੇਰੇ ਚਾਚਾ ਜੀ ਦਾ ਪਿੰਡ ਦੇ ਗੁਮਾਲ ਤੋਂ ਫਿਲਾਈ ਨਾਲਾ ਜ਼ਿਲ੍ਹਾ ਅੰਬਸਨ ਨਾਲ ਸੰਬੰਧਤ ਉਦੇਸ਼ਚਲੇ ਆਰੇ ਆਹ ਜਿੱਕਰ 8 ਸਾਲ ਹੋ ਗਏ ਕਿਹੜੇ ਦੇ ਅਸੀਂ ਇਹ ਆਸਟ੍ਰੇਲੀਆ ਚ ਤੇ ਸਿਡਨੀ ਚ ਟਰੱਕ ਡਰਾਈਵਰ ਸੀ ਸਿਡਨੀ ਤੇ ਉਹਨਾਂ ਦੀ ਕਿਹੇ ਹਾਦਸੇ ਕਰਨਾ ਜਿਹੜੀ ਮੌਤ ਉਹ ਦੇਖ ਹੋ ਗਈ ਹੈ ਕੱਲ ਤੇ ਆਸਟ੍ਰੇਲੀਆ ਦੇ ਸਮੇਂ ਨਾਲ 11-12 ਵਜੇ ਨਾਲ ਸਾਨੂੰ ਸ਼ਾਮੀ ਪਤਾ ਲੱਗਾ ਵਾ ਤੇ ਸਾਡੀ ਮੰਗ ਹੈ ਇਹਨਾਂ ਰਹੀਆਂ ਵੀਰਾਂ ਗਾੜੀ ਤੇ ਸਰਕਾਰ ਗਾੜੀ ਕਿ ਸਾਨੂੰ ਜਿਹੜੀ ਉਹਦੀ ਬਾਡੀ ਆ ਉਹ ਇੱਧਰ ਲਿਆਉਣ ਦੇ ਵਿੱਚ ਸਰਕਾਰਾਂ ਸਹਿਯੋਗ ਕਰਨ ਐਨਆਰਆਈ ਵੀਰ ਜਿਹੜੇ ਵੱਡੇ ਦੇਲ ਵਾਲੇ ਉਹ ਸੁਜੋਗ ਕਰਨ ਜਿਹੜੀ ਉਹਦੀ ਡੈੱਡ ਬੋਡੀ ਆ ਇਹ ਖਿੱਚ ਲਿਆ ਸਕੀ ਸਾਡੇ ਪਰਿਵਾਰ ਦੀ ਮੰਗ ਆ ਇਕੱਲਾ ਇਕੱਲਾ ਮਾਪਿਆਂ ਦਾ ਬੇਟਾ ਹੀ ਫੋੜ ਕੋਈ ਨਰ ਕੋਈ ਸਾਰਾ ਵੀ ਹਨੀ ਬਜ਼ੁਰਗਾਂ ਕੋ ਇਸ ਕਰਕੇ ਸਾਡੀ ਜ਼ੋਰਦਾਰ ਮੰਗਿਆ ਵੀ ਉਹਦੀ ਬੋਡੀ ਜਿਹੜੀ ਇੱਧਰ ਲਿਆਂਦੀ ਜਾਵੇ ਹਾਂਜੀ ਕੀ ਗੱਲ ਹੋਈ ਜੀ ਕੀ ਨਾਮ ਹੀ ਜਿਹੜਾ ਦਾ ਤੇ ਕਿਹੜਾ ਪਿੰਡ ਹੈ ਜੀ ਮਰਿੰਦਰ ਸਿੰਘ ਨਹਾਇਦਾ ਕੀ ਗੱਗੂਮਾਲ ਪੈਂਡਿਆ ਓਏ ਮੇਰੇ ਤਾਂ ਲਟਕਾ ਆ ਜੀ ਪਤਾਂ ਸਾਲਾਂ ਬਾਅਦ ਅੱਗੇ ਆਇਆ ਸੀ 2 ਮਹੀਨੇ ਇੱਥੇ ਰਹਿ ਕੇ ਗਿਆ 2 ਮਹੀਨੇ ਗੈਰ ਹੋਇਆ ਦੋ ਉਹਦੀਆਂ ਬੇਟੀਆਂ ਨੇ ਸਾਡਾ ਬੇਟਾ ਵੀ ਉੱਥੇ ਆ ਸਾਰਾ ਬਾਗ ਪਰਿਵਾਰ ਉੱਥੇ ਕੀ ਗੱਲ ਹੋਈ ਕੀ ਝਕਰ ਬਣਿਆ ਖਬਰ ਕਿ ਤਰਾਈ ਤੁਹਾਨੂੰ ਖਬਰ ਇਦਾਂ ਆਈ ਵੀ ਸਾਡੇ ਗਵਾਂਢ ਤੋਂ ਮੁੰਡਾ ਸਾਡੇ ਗਵਾਂਢੀ ਉੱਥੇ ਨਾਲ ਹੀ ਇਹਨਾਂ ਦੇ ਕੋਲ ਹੀ ਰਹਿੰਦਾ ਉਹਨੇ ਸਾਨੂੰ ਫੋਨ ਕੀਤਾ ਗੱਡੀ ਇਹ ਲੈ ਕੇ ਗਿਆ ਆ ਛਿੜਨੇ ਛਿੰਨੇ ਗੱਡੀ ਲੈ ਕੇ ਗਿਆ ਉੱਥੇ ਇਹਦੀ ਗੱਡੀ ਖਰਾਬ ਹੋ ਗਈ ਹੋਰ ਗੱਡੀ ਤੇ ਇਹਨੇ ਜਿਵੇਂ ਉਹ ਆਪਣਾ ਰੱਸਾ ਕੱਸਣ ਡੈ ਮਿੱਟ ਕੱਸਦੇ ਹੀ ਉਤੋਂ ਹੱਥ ਛੁੱਟ ਗਿਆ ਤੇ ਥੱਲੇ ਡਿੱਗ ਪਿਆ ਤੇ ਡਿੱਗਦਿਆਂ ਸਾਰੇ ਹੁਣ ਜਿੰਨ ਡਾਕਟਰ ਵੀ ਚਲੋ ਆਏ ਉਹਨਾਂ ਵੀ ਆਪਣਾ ਚਾਰਾ ਲਾਇਆ ਪਰ ਇਹਦੀ ਮੋੜ ਮੁਕੇ ਤੇ ਹੀ ਇੱਥੇ ਹੋ ਗਈ ਕੀ ਚਾਹੁੰਦੇ ਤੁਸੀਂ ਹੁਣ ਕੀ ਸਰਕਾਰ ਕੋ ਵੀ ਮੰਗ ਕਰਦੇ ਹੋ ਇਹ ਆ ਵੀ ਸਰਕਾਰ ਉਹਦੀ ਬਾਦੀ ਇੱਥੇ ਉਹਦੀ ਵਾਸ਼ ਆਉਣੀ ਚਾਹੀਦੀ ਆਂ ਇੱਥੇ ਆਪਣਾ ਸਤਾਰ ਕਰੀਏ ਸਾਡੀ ਇੰਨੀ ਮਸਤ ਕਰ ਲੋ ਕਿ ਇੱਥੇ ਪੁੰਚਣਾ ਚਾਹੀਦਾ ਕਿੰਨੇ ਸਾਡੀ ਮਾਤਰੂ ਅਸਰਦੀ ਆ ਕਰਨੇ